ਚਾਰ ਜਾਣੇ ਸੀਗੇ, ਚਾਰ ਜਾਣਿਆਂ ਨੇ ਚਿਕਨ ਦੇ ਨਾਲ ਰੋਟੀ ਖਾਧੀ ਹੈ ਜੀ, ਨਾਲ ਲੱਛੇ ਪਰਾਂਠੇ ਲਏ ਹੈ। ਬਿੱਲ ਸਾਰਾ ਬਣਿਆ ਤਿੰਨ ਸੌ ਤੀਹ ਰੁਪਏ ਔਰ ਕਿਸੇ ਹੋਰ ਰੈਸਟੋਰੈਂਟ ਤੇ, ਕਿਤੇ ਢਾਬੇ ਤੇ ਜਾਂਦੇ ਤੇ ਘੱਟੋ ਘੱਟ ਹਜ਼ਾਰ ਰੁਪਏ ਬਿੱਲ ਬਣਨਾ ਸੀਗਾ ਜੀ। ਚਲੋ ਖੈਰ, ਜੋ ਅਸੀਂ ਸਾਡਾ ਰੇਟ ਹੈ ਅਸੀਂ ਉਹੀ ਲਿੱਤਾ ਉਹਨਾਂ ਕੋਲੋਂ। ਜਦੋਂ ਰੋਟੀ ਖਾਧੀ, ਬਿੱਲ ਮੰਗਿਆ ਤੇ ਉਹ ਕਹਿਣ ਲੱਗ ਪਏ ਕਿ ਸਾਡੇ ਕੋਲ ਤਾਂ ਵੱਡੇ ਵੱਡੇ ਨਹੀਂ ਪੈਸੇ ਮੰਗਦੇ, ਤੁਸੀਂ ਕੌਣ ਹੁੰਦੇ ਹੋ, ਤੁਹਾਡੀ ਕੀ ਔਕਾਤ ਹੈ ਪੈਸੇ ਮੰਗਣ ਦੀ? ਮੈਂ ਹੱਥ ਜੋੜੇ, ਮੈਂ ਕਿਹਾ ਬੇਟਾ, ਜਿਹੜੇ ਦਸ ਵੀਹ ਕਮਾਣੇ ਆ ਨਾ ਦਿਓ, ਜਿਹੜੇ ਲਾਗਤ ਹੈ ਉਹ ਦੇ ਦਿਓ। ਬਸ ਇਹ ਗੱਲ ਸੁਣਦੇ ਸਾਰ ਹੀ ਉਹਨਾਂ ਨੇ ਸਾਡੇ ਤੇ ਇੰਨੇ ਹਾਵੀ ਹੋ ਗਏ, ਇੰਨੇ ਹਾਈਪਰ ਹੋ ਗਏ ਉਹ ਕਿ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਭਾਂਡੇ ਇੱਧਰ ਉੱਧਰ ਸੱਟਣੇ ਸ਼ੁਰੂ ਕਰਤੇ, ਮੈਡਮ ਨੂੰ ਭੱਦੀ ਸ਼ਬਦਾਵਲੀ ਉਹਨਾਂ ਨੇ ਬੋਲੀ। ਮੇਰੇ ਤੱਕ ਤਾਂ ਉਹਨਾਂ ਨੇ ਹਮਲਾ ਤੱਕ ਕੀਤਾ, ਈਵਨ ਕਿ ਜਿਹੜਾ ਟੇਬਲ ਸੀ ਚੱਕ ਚੱਕ ਕੇ ਮਾਰਨ ਨੂੰ ਆਏ ਆ, ਕਿਉਂਕਿ ਇਹ ਜਿਹੜੀ ਵੀਡੀਓ ਮੈਂ ਸ਼ੁਕਰ ਹੈ ਕਿ ਮੌਕੇ ਤੇ ਬਣਾ ਲਈ, ਉਹ ਸਾਰੀ ਜਿਹੜੀ ਇਹ ਚੀਜ਼ਾਂ ਨੂੰ ਬਿਆਨ ਕਰਦੀ ਪਈ।
ਬਿਲਕੁਲ ਦੇਖਦੇ, ਅਗਰ ਵੀਡੀਓ ਨਾ ਬਣਦੀ ਤਾਂ ਲੋਕਾਂ ਨੂੰ ਸ਼ਾਇਦ ਸੱਚਾਈ ਵੀ ਨਹੀਂ ਪਤਾ ਲੱਗੇ। ਲੋਕਾਂ ਨੇ ਹੋ ਸਕਦਾ ਵੀ ਸ਼ਾਇਦ ਦੁਕਾਨਦਾਰ ਹੀ ਝੂਠ ਬੋਲਦਾ, ਕਹਿੰਦੇ ਹਮੇਸ਼ਾ ਹੀ ਦੁਕਾਨਦਾਰ ਨੂੰ ਝੁਠਲਾਇਆ ਜਾਂਦਾ।
ਬਿਲਕੁਲ ਜੀ, ਲੋਕ ਆਉਂਦੇ ਆ ਜੀ ਸਾਡੇ ਕੋਲ, ਖਾਣਾ ਖਾ ਕੇ ਜਾਂਦੇ ਨੇ, ਸਾਨੂੰ ਆਸ਼ੀਰਵਾਦ ਵੀ ਦੇ ਕੇ ਜਾਂਦੇ ਆ, ਉਹਨਾਂ ਨੇ ਸਾਨੂੰ ਬੈਸਟ ਵਿਸ਼ਿਜ਼ ਵੀ ਦੇ ਕੇ ਜਾਂਦੇ ਆ ਕਿ ਤੁਹਾਡਾ ਖਾਣਾ ਟੇਸਟੀ ਹੈ ਔਰ ਤੁਸੀਂ ਬਹੁਤ ਅੱਛੀ ਇੱਥੇ ਸਰਵ ਕਰ ਰਹੇ ਹੋ। ਔਰ ਸਾਲ ਦੇ ਵਿੱਚ ਕਰੀਬ ਮੈਨੂੰ ਸਾਲ ਤੋਂ ਉੱਪਰ ਹੋ ਗਿਆ, ਕਦੀ ਇਹੋ ਜਿਹਾ ਹਾਦਸਾ ਨਹੀਂ ਹੋਇਆ ਜੀ। ਪਰ ਇਹ ਐਮਸੀ ਵਾਲੇ ਆਪਣੇ ਆਪ ਨੂੰ ਜਦੋਂ ਐਮਸੀ ਦੇ ਬੰਦੇ ਸੀ ਕਹਿ ਰਹੇ ਆ, ਹਾਂ ਐਮਸੀ ਲੀਗਲ ਵੇ ਨਾਲ ਆਂਦੀ, ਅਗਰ ਅਸੀਂ ਗਲਤ ਖੜੇ ਆ ਸਾਨੂੰ ਫਾਈਨ ਪਾਓ, ਅਸੀਂ ਫਾਈਨ ਦੇਣ ਨੂੰ ਤਿਆਰ ਆ। ਸਾਨੂੰ ਕੋਈ ਵੀ ਉਧਰ ਸਮਾਨ ਲੈ ਜਾਂਦੇ, ਅਸੀਂ ਫਾਈਨ ਦੇ ਕੇ ਛੁਡਾ ਲੈਂਦੇ ਆਪਣਾ। ਬਟ ਇਸ ਤਰ੍ਹਾਂ ਇਲੀਗਲ ਤਰੀਕੇ ਨਾਲ ਆ ਕੇ ਹਮਲਾ ਕਰਨਾ, ਗਾਲਾਂ ਕੱਢਣੀਆਂ, ਲੇਡੀਜ਼ ਦੇ ਸਾਹਮਣੇ ਹੱਥੋਂ ਪਾਈ ਕਰਨੀ, ਬਹੁਤ ਗਲਤ ਗੱਲ ਹੈ ਜੀ। ਔਰ ਸਿੱਖ ਫੈਮਿਲੀ ਹੋਣ ਦੇ ਨਾਤੇ ਸਾਡਾ ਸਗੋਂ ਉਹਨਾਂ ਨੂੰ ਹੌਸਲਾ ਵਧਾਉਣਾ ਚਾਹੀਦਾ।